ਮਿੱਤਰ ਪਿਆਰਿਓ, ਹੰਕਾਰ ਤੇ ਗੁਮਾਨ ਬੰਦੇ ਦੇ ਇੰਨਾ ਵੀ ਸਿਰ ਨਹੀਂ ਚੜ੍ਹਨਾ ਚਾਹੀਦਾ ਜਿੰਨਾ ਇਸ ਗਾਇਕ ਕਰਨ ਔਜਲਾ ਦੀ ਇਸ ਵਾਇਰਲ ਹੋ ਰਹੀ ਵੀਡੀਓ 'ਚ ਦਿਖ ਰਿਹਾ। ਇਸ ਗਾਇਕ ਕਰਨ ਔਜਲਾ ਦੀ ਪਿਛਲੇ ਦੋ ਤਿੰਨ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਦੇਖ ਲਈ ਹੋਣੀ ਹੈ। ਜੇ ਨਹੀਂ ਦੇਖੀ ਤਾਂ ਜ਼ਰੂਰ ਦੇਖਿਓ ਤੇ ਅੱਜ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਕੀ ਕਰਨ ਔਜਲਾ ਇਹ ਠੀਕ ਕਹਿ ਰਿਹਾ ਹੈ ਜਾਂ ਗਲਤ ਕਰ ਰਿਹਾ ਹੈ। ਇਸ ਗਾਇਕ ਕਰਨ ਔਜਲਾ ਨੇ ਇੱਕ ਐਸੀ ਹਰਕਤ ਕੀਤੀ ਹੈ, ਕੀਤਾ ਕੀ ਹੈ ਗੌਰ ਨਾਲ ਸੁਣ ਲਓ। ਇੱਕ ਨਾ ਗਾਇਕ ਹੈ ਜਿਹੜਾ ਨਵਾਂ ਉੱਭਰ ਰਿਹਾ ਜਾਂ ਛੋਟਾ ਗਾਇਕ ਜਾਂ ਕਰਨ ਔਜਲੇ ਨਾਲੋਂ ਘੱਟ ਮਸ਼ਹੂਰ ਹੈ ਉਹ, ਤੇ ਉਹਦੇ ਉੱਪਰ ਕਰਨ ਔਜਲੇ ਨੇ ਇੱਕ ਗੱਲ ਬੋਲੀ ਹੈ ਵੀਡੀਓ ਵਾਇਰਲ ਕਰਕੇ। ਕਰਨ ਔਜਲਾ ਉਹਨੂੰ ਕਹਿ ਰਿਹਾ ਕਿ ਤੂੰ ਤਾਂ ਮੇਰੇ ਪੈਰ ਦੇ ਨਹੁੰ ਵਰਗਾ ਵੀ ਨਹੀਂ। ਕਰਨ ਔਜਲੇ ਨੇ ਵੀਡੀਓ ਬਣਾਈ ਹੈ ਤੇ ਵੀਡੀਓ ਦੇ ਵਿੱਚ ਆਪਦੇ ਪੈਰ ਦਾ ਨਹੁੰ ਵਿਖਾ ਰਿਹਾ ਤੇ ਨਾਲੇ ਕਹਿ ਰਿਹਾ ਤੂੰ ਤਾਂ ਇਹਦੇ ਵਰਗਾ ਵੀ ਨਹੀਂਗਾ। ਉਹ ਗਾਇਕ ਹੈ, ਅਜੇ ਉਹ ਘੱਟ ਮਸ਼ਹੂਰ ਹੈ ਜਾਂ ਇਹਨਾਂ ਨਾਲੋਂ ਘੱਟ ਮਸ਼ਹੂਰ ਹੈ, ਉਹ ਛੋਟਾ ਹੈ। ਤੇ ਮੈਨੂੰ ਐ ਲੱਗਦਾ ਕਿ ਮਿੱਤਰੋ, ਕੀ ਇਹ ਹੰਕਾਰ ਜਾਂ ਗੁਮਾਨ ਸਿਰ ਚੜ੍ਹ ਕੇ ਬੋਲਣ ਵਾਲੀ ਗੱਲ ਨਹੀਂ ਕਿ ਇੱਕ ਬੰਦਾ ਜੇ ਤੁਹਾਡੇ ਨਾਲੋਂ ਥੋੜ੍ਹਾ ਜਿਹਾ ਘੱਟ ਮਸ਼ਹੂਰ ਹੈ ਜਾਂ ਥੋੜ੍ਹਾ ਜਿਹਾ ਛੋਟਾ ਗਾਇਕ ਹੈ ਤਾਂ ਤੁਸੀਂ ਉਹਦਾ ਅਪਮਾਨ ਇਸ ਹੱਦ ਤੱਕ ਜਾ ਕੇ ਕਰੋਗੇ ਕਿ ਤੂੰ ਤਾਂ ਸਾਡੇ ਪੈਰ ਦੇ ਨਹੁੰ ਵਰਗਾ ਹੈ, ਤੂੰ ਤਾਂ ਸਾਡੇ ਪੈਰ ਵਰਗਾ ਹੈ। ਤੇ ਉਹ ਜਿਹੜਾ ਗਾਇਕ ਹੈ ਉਹ ਕਹਿ ਰਿਹਾ ਕਿ ਚਲੋ ਠੀਕ ਹੈ, ਮੈਂ ਅਜੇ ਘੱਟ ਮਸ਼ਹੂਰ ਆ। ਉਹਨੇ ਵੀ ਫਿਰ ਵੀਡੀਓ ਪਾਈ ਹੈ ਇਹਦੇ ਜਵਾਬ 'ਚ। ਉਹ ਇਹੀ ਗੱਲ ਦੇ ਉੱਪਰ ਬਹੁਤ ਦੁਖੀ ਨਜ਼ਰ ਆ ਰਿਹਾ ਵੀ ਠੀਕ ਹੈ ਮੈਂ ਅਜੇ ਛੋਟਾ, ਪਰ ਮੈਨੂੰ ਇੱਥੋਂ ਤੱਕ ਨਹੀਂ ਬੋਲਣਾ ਚਾਹੀਦਾ। ਹੁਣ ਇਹਨਾਂ ਦੀ ਇਹ ਵਿਵਾਦ ਹੈ ਕੀ ਹੈ, ਮੁੱਦਾ ਕੀ ਹੈ, ਇਹਨੂੰ ਛੱਡੋ, ਕਿਉਂਕਿ ਮੁੱਦਾ ਕੋਈ ਵੀ ਹੋਵੇ, ਝਗੜਾ ਕੋਈ ਵੀ ਹੋਵੇ, ਕਿਸੇ ਨੂੰ ਆਪਦੇ ਪੈਰ ਦੇ ਨਹੁੰ ਵਰਗਾ ਕਹਿਣਾ ਮੈਨੂੰ ਲੱਗਦਾ ਹੈ ਇਹ ਤਾਂ ਗੁਮਾਨ ਦੀ, ਹੰਕਾਰ ਦੀ ਸਿਖਰ ਹੈ। ਇਹ ਕਰਨ ਔਜਲੇ ਹਰੀ ਤਾਂ ਜੇ ਬਹੁਤ ਛੋਟੀਆਂ ਚੀਜ਼ਾਂ ਨੇ, ਇੱਥੇ ਬੜੇ ਵੱਡੇ ਵੱਡੇ ਮਹਾਰਾਜੇ ਬਾਦਸ਼ਾਹ ਹੋ ਕੇ ਤੁਰ ਗਏ, ਪਰ ਮੈਨੂੰ ਲੱਗਦਾ ਹੈ ਆਪਣੇ ਪੈਰ ਦੇ ਨਹੁੰ ਵਰਗਾ ਉਹਨਾਂ ਨੇ ਵੀ ਕਿਸੇ ਨੂੰ ਨਹੀਂ ਕਿਹਾ। ਭਾਵੇਂ ਇੱਥੇ ਕਈ ਲੋਕਾਂ ਦੀ ਆਦਤ ਹੁੰਦੀ ਹੈ ਬੰਦੇ ਨੂੰ ਬੰਦੀ ਸਮਝਣਾ, ਦੂਜਿਆਂ ਨੂੰ ਟਿੱਚ ਸਮਝਣਾ, ਆਪਦੇ ਆਪ ਨੂੰ ਨਾਡੂ ਖਾਂ ਤੇ ਫੰਨੇ ਖਾਂ ਸਮਝਣਾ, ਪਰ ਗੁਰਬਾਣੀ ਕਹਿੰਦੀ ਹੈ ਨਾਨਕ ਨੀਵਾਂ ਜੋ ਚੱਲੈ ਲਾਗੇ ਨਾ ਤਾਤੀ ਵਾਓ। ਗੁਰਬਾਣੀ ਕਹਿੰਦੀ ਹੈ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।
ਤੇ ਤੁਸੀਂ ਦੇਖੋ, ਇਹ ਕਰਨ ਔਜਲੇ ਹੋਰੀ ਜਿਹੜੇ ਕੋਈ ਬਹੁਤ ਮਹਾਨ ਤਾਨਸੈਨ ਹਰੀ ਨਹੀਂ ਹੈਗੇ। ਠੀਕ ਹੈ ਕਿ ਇਹਨਾਂ ਨੇ ਕੁਝ ਵਿਗਾੜਾਂ ਨੂੰ ਪ੍ਰਮੋਟ ਕੀਤਾ ਆਪਣੇ ਗੀਤਾਂ ਦੇ ਰਾਹੀਂ, ਜਿਵੇਂ ਕਿ ਇਹ ਆਪਦੇ ਗੀਤਾਂ ਦੇ ਵਿੱਚ ਵੈਲੀਆਂ ਐਬੀਆਂ ਨੂੰ ਪ੍ਰਮੋਟ ਕੀਤਾ। ਮਤਲਬ ਇਹਨਾਂ ਦੇ ਜ਼ਿਆਦਾਤਰ ਗੀਤ ਕਰਨ ਔਜਲੇ ਵਰਗਿਆਂ ਦੇ ਜਿਹੜੇ ਨੇ, ਉਹਨਾਂ ਦੇ ਵਿੱਚ ਵੈਲੀਆਂ ਐਬੀਆਂ ਨੂੰ ਬਹੁਤ ਮਸ਼ਹੂਰ ਕੀਤਾ ਗਿਆ। ਮਤਲਬ ਇਹਨਾਂ ਦੇ ਜ਼ਿਆਦਾਤਰ ਗੀਤ ਚੱਕਵੇਂ ਨੇ, ਫੁਕਰੇ ਨੇ, ਔਰ ਜਿਹੜੇ ਚੱਕ ਦੂੰ ਮਾਰ ਦੂੰ ਪਾਡੀਆਂ ਵਾਲੇ ਗੀਤ ਨੇ, ਉਹਨਾਂ ਨੂੰ ਇਹਨਾਂ ਨੇ ਪ੍ਰਮੋਟ ਬਹੁਤ ਕੀਤਾ। ਤੇ ਇਹਨਾਂ ਦੇ ਗੀਤਾਂ ਨੂੰ ਹਵਾ ਜਿਹੜੀ ਛੋਟੀ ਸਾਈਕੀ ਆ ਜਾਂ ਜਿਹੜਾ ਵਿਗਾੜ ਆ, ਉਹਨੇ ਹਵਾ ਦਿੱਤੀ ਆ। ਤੇ ਇਹਨਾਂ ਦੇ ਗੀਤਾਂ ਨੇ ਸਾਡੇ ਬਚਪਨ ਦਾ ਬਹੁਤ ਨੁਕਸਾਨ ਕੀਤਾ, ਕਿਉਂਕਿ ਜਿਹੜੀ ਕਲਾ ਹੈ ਨਾ, ਕਲਾ ਕਲਾ ਸਿਰਫ ਪੈਸੇ ਕਮਾਉਣ ਦਾ ਹੀ ਸਾਧਨ ਨਹੀਂ ਹੋਣੀ ਚਾਹੀਦੀ। ਕਲਾ ਮਨੋਰੰਜਨ ਦੇ ਨਾਲ ਨਾਲ ਲੋਕਾਂ ਨੂੰ ਕੋਈ ਚੱਜ ਦੀ ਸੇਧ ਵੀ ਦਿੰਦੀ ਹੋਣੀ ਚਾਹੀਦੀ ਆ। ਤੇ ਇਹਨਾਂ ਦੇ ਗੀਤ ਜੇ ਇਹਨਾਂ ਦੀ ਗਾਇਕੀ ਦੀ ਘੋਖ ਕਰਕੇ ਉੱਤੇ ਮਾਮਲੇ ਦਰਜ ਕੀਤੇ ਜਾਣ, ਤਾਂ ਲਗਭਗ ਜ਼ਿਆਦਾਤਰ ਇਹਨਾਂ ਦੇ ਗੀਤਾਂ ਦੇ ਉੱਪਰ ਲੋਕ ਨੌਜਵਾਨਾਂ ਨੂੰ ਗਲਤ ਕੰਮਾਂ ਲਈ ਉਕਸਾਉਣ, ਭੜਕਾਉਣ ਦੇ ਮਾਮਲੇ ਦਰਜ ਹੋਣਗੇ। ਕਿਉਂਕਿ ਕਰਨ ਔਜਲੇ ਹੋਰਾਂ ਦੇ ਗੀਤ ਕਿਹੋ ਜਿਹੇ ਆ? ਇਹੋ ਜਿਹੇ ਜਿਹੜੇ ਤੁਸੀਂ ਸੁਣਿਆ ਹੋਇਆ, ਚਿੱਟਾ ਕੁੜਤਾ ਲਬੇੜਿਆ ਤੂੰ ਖੂਨ ਨਾਲ ਵੇ, ਮਤਲਬ ਵੀ ਸਾਰੇ ਵੈਲੀ ਸ਼ਹਿਰ ਚੋਂ ਮੈਂ ਸਾਫ਼ ਕਰਤੇ, ਚਿੱਟਾ ਕੁੜਤਾ ਖੂਨ ਨਾਲ ਲਿਬੜ ਗਿਆ। ਮਤਲਬ ਆਪਦੇ ਆਪ ਨੂੰ ਐਦਾਂ ਦੀ ਫੀਲਿੰਗ ਵੀ ਮੈਂ ਤਾਂ ਐਡਾ ਘੈਂਟ ਪਤਾ ਨਹੀਂ ਕੀ ਦਾਰਾ ਸਿੰਘ ਆ ਕਿ ਮੈਂ ਤਾਂ ਸਾਰੇ ਜਿਹੜੇ ਆਪਦੇ ਵਿਰੋਧੀ ਸੀ ਉਹ ਸ਼ਹਿਰ ਚੋਂ ਅੱਜ ਸਾਫ਼ ਕਰਤੇ, ਮਤਲਬ ਖਤਮ ਕਰਤੇ, ਇਸ ਕਰਕੇ ਚਿੱਟਾ ਕੁੜਤਾ ਮੇਰਾ ਜਿਹੜਾ ਉਹ ਖੂਨ ਨਾਲ ਲਿਬੜ ਗਿਆ। ਦੱਸੋ ਹੈ ਇਹੋ ਜਿਹੇ ਹੈਗੀ ਇਹਨਾਂ 'ਚ ਇਹੋ ਜਿਹੀ ਹਿੰਮਤ? ਸਿਰਫ ਲੋਕਾਂ ਦੇ ਧੀਆਂ ਪੁੱਤਾਂ ਨੂੰ ਲੜਨ ਮਰਨ ਤੇ ਐਵੇਂ ਮਤਲਬ ਕਿ ਖਾਮ ਖਾ ਦੀ ਗੁੰਡਾਗਰਦੀ ਦੀ ਜਿਹੜੀ ਪ੍ਰੇਰਨਾ ਉਹ ਇਹਨਾਂ ਦੇ ਗੀਤਾਂ 'ਚੋਂ ਮਿਲਦੀ ਹੈ, ਹੋਰ ਕੱਖ ਨਹੀਂ ਗਾ। ਜਿੱਥੇ ਇਹਨਾਂ ਦੀ ਗਾਇਕੀ ਇਕੱਲੇ ਇਹਦੀ ਨਹੀਂ, ਕਰਨ ਔਜਲਾ ਦੀ, ਬੜੇ ਇਹੋ ਜਿਹੇ ਗਾਇਕ ਨੇ ਜਿਨ੍ਹਾਂ ਨੇ ਹੁਣ ਤੱਕ ਨਾ ਸਿਰਫ ਫੁਕਰੀਆਂ ਨੂੰ, ਧਮਕੀਆਂ ਨੂੰ ਤੇ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਚੱਕਵੀਆਂ ਗੱਲਾਂ ਨੂੰ ਹਵਾ ਦਿੱਤੀ ਹੈ, ਵਿਗਾੜਾਂ ਨੂੰ ਆਪਣੇ ਗੀਤਾਂ ਦੇ ਵਿੱਚ ਉਚਾਇਆ। ਉਹ ਸਿਰਫ ਗੀਤਾਂ ਕਰਕੇ ਨਹੀਂ, ਹੁਣ ਜਿਹੜਾ ਅਮਲੀ ਜ਼ਿੰਦਗੀ ਦੇ ਵਿੱਚ ਕਰਨ ਔਜਲਾ ਨੇ ਇਹ ਜਿਹੜਾ ਕੀਤਾ ਹੈ, ਮੈਂ ਫਿਰ ਕਹਿਣਾ, ਲੜਾਈ ਕੋਈ ਵੀ ਹੋਵੇ, ਮੁੱਦਾ ਕੋਈ ਵੀ ਹੋਵੇ, ਉਹਦੇ 'ਚ ਇੱਕ ਹੁੰਦਾ ਹੈ ਦਲੀਲ ਦੇ ਨਾਲ, ਤਰਕ ਦੇ ਨਾਲ ਬੰਦਿਆਂ ਵਾਂਗ ਕਿਸੇ ਨੂੰ ਗਲਤ ਕਹਿਣਾ, ਪਰ ਇੱਕ ਵੀ ਤੂੰ ਤਾਂ ਮੇਰੇ ਪੈਰ ਦੇ ਨਹੁੰ ਵਰਗਾ ਵੀ ਨਹੀਂ। ਮੈਨੂੰ ਲੱਗਦਾ ਬੜੇ ਵੱਡੇ ਵੱਡੇ ਕਰਨ ਔਜਲੇ ਹੋਰੀ ਜਿਨ੍ਹਾਂ ਵਾਸਤੇ ਕੱਖ ਵੀ ਨਹੀਂ ਗਏ, ਉਹ ਵੀ ਇੰਨੇ ਹੰਕਾਰ, ਇੰਨੇ ਗੁਮਾਨ 'ਚ ਨਹੀਂ ਕਦੇ ਆਏ। ਤੇ ਜਿਹੜੇ ਆਏ ਨੇ, ਕਹਿੰਦੇ ਆ, ਇੱਕ ਤੁਸੀਂ ਸੁਣਿਆ ਹੋਣਾ, ਹੁਣ ਤੁਸੀਂ ਦੱਸ ਦਿਓ ਇਹ ਗੱਲ ਠੀਕ ਆ ਕਿ ਅੰਧ ਵਿਸ਼ਵਾਸ ਆ, ਕਹਿੰਦੇ ਅੱਤ ਦਾ ਤੇ ਰੱਬ ਦਾ ਵੈਰ ਹੁੰਦਾ।
ਤੇ ਉਹ ਤੇ ਗੱਲ ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਜ਼ਰੂਰ ਪਤਾ, ਹੰਕਾਰਿਆ ਸੋ ਮਾਰਿਆ ਜ਼ਰੂਰ ਹੁੰਦਾ, ਤੇ ਹੰਕਾਰ ਜਿਹੜਾ ਨਾ ਇਹ ਖਤਰਨਾਕ ਬਹੁਤ ਹੁੰਦਾ। ਹੰਕਾਰ ਨੇ ਅੱਜ ਤੱਕ ਜਿਹਦੇ ਵੀ ਸਿਰ ਹੰਕਾਰ ਚੜਿਆ ਨਾ, ਉਹਦਾ ਇਹਨੇ ਨੁਕਸਾਨ ਬਹੁਤ ਕੀਤਾ। ਪਰ ਪਤਾ ਨਹੀਂ ਕਿਉਂ ਸਾਡੇ ਲੋਕ ਇਹ ਸਮਝਦੇ ਵੀ ਨਹੀਂ, ਸੁਣਦੇ ਵੀ ਨਹੀਂ, ਪਰ ਅਮਲ ਇਹਦੇ ਤੇ ਸਾਡਾ ਘੱਟ ਆ, ਸਾਡਾ ਸਾਰਿਆਂ ਦਾ ਹੀ। ਸੋ ਮੈਨੂੰ ਲੱਗਦਾ ਕਿ ਕਰਨ ਔਜਲਾ ਮਸ਼ਹੂਰ ਹੋ ਗਿਆ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਉਹ ਲੋਕਾਂ ਨੂੰ ਆਪਦੇ ਪੈਰ ਦੇ ਨਹੁੰ ਵਰਗੇ ਦੱਸੇ। ਕਦੇ ਕਰਨ ਔਜਲਾ ਵੀ ਆਮ ਹੀ ਸੀਗਾ, ਤੇ ਜੇ ਉਦੋਂ ਇਹਨੂੰ ਕੋਈ ਦੂਜਾ ਉੱਠ ਕੇ ਕਹਿੰਦਾ ਵੀ ਤੂੰ ਮੇਰੇ ਪੈਰ ਦੇ ਨਹੁੰ ਵਰਗਾ ਹੈ, ਤਾਂ ਕਰਨ ਔਜਲਾ ਨੂੰ ਕਿੱਦਾਂ ਲੱਗਣਾ ਸੀ? ਮਿੱਤਰੋ, ਮੈਨੂੰ ਇਹ ਲੱਗਦਾ ਇਹ ਜਿਹੜੀ ਫੁਕਰੀ ਤੇ ਚੱਕਵੀਂ ਮਾਨਸਿਕਤਾ ਜਾਂ ਸੋਚ ਹੈ ਨਾ, ਇਹਨੂੰ ਨਫ਼ਰਤ ਕਰਨੀ ਚਾਹੀਦੀ ਹੈ। ਇਹ ਚਾਹੇ ਮੇਰੇ ਅੰਦਰ ਹੋਵੇ, ਚਾਹੇ ਕਿਸੇ ਦੇ ਵੀ ਹੋਵੇ, ਇਹ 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 ਬਹੁਤ ਘਾਤਕ ਚੀਜ਼ ਆ। ਸਾਡੇ ਸਮਾਜ ਦੇ ਵਿੱਚ ਨਾ ਇਹਨੇ ਬਹੁਤ ਨੁਕਸਾਨ ਕੀਤਾ। ਜਿਹੜੀ ਅਰਦਾਸ ਆ ਉਹਦੇ ਵਿੱਚ ਇੱਕ ਬਹੁਤ ਕਮਾਲ ਦੀ ਚੀਜ਼ ਹੈ ਕਿ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਪਰ ਜਿਹੜੇ ਲੋਕਾਂ 'ਚ ਇਹਦੋਂ ਉਲਟ ਚੀਜ਼ ਨਜ਼ਰ ਆਉਂਦੀ ਹੈ ਵੀ ਮਨ ਨੀਵਾਂ ਨਹੀਂਗਾ ਤੇ ਮੱਤ ਬੌਣੀ ਆ ਉਹਨਾਂ ਦੀ, ਉਹ ਲੋਕ ਬਹੁਤ ਖਤਰਨਾਕ ਨੇ। ਵਾਕਿਆ ਹੀ ਮਨ ਬੰਦੇ ਦਾ ਨੀਵਾਂ ਹੋਣਾ ਚਾਹੀਦਾ ਹੈ, ਅਕਲ ਮੱਤ ਜਿਹੜੀ ਆ, ਸੋਚ ਜਿਹੜੀ ਆ ਉਹ ਉੱਚੀ ਹੋਣੀ ਚਾਹੀਦੀ ਹੈ। ਪਰ ਇੱਥੇ ਅਸੀਂ ਦੇਖਦੇ ਹਾਂ ਲੋਕਾਂ ਦੀ ਸੋਚ, ਮੱਤ ਤੇ ਅਕਲ ਬਹੁਤ ਛੋਟੀ ਹੈ ਤੇ ਜਿਹੜਾ ਹੈ ਉਹ ਮਨ ਹੰਕਾਰ ਦੇ ਨਾਲ ਭਰਿਆ ਹੋਇਆ। ਸੋ ਮੈਨੂੰ ਇੰਜ ਲੱਗਦਾ ਕਿ ਸਾਡੇ ਸਮਾਜ ਨੂੰ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਉਹ ਜਿਹੜਾ ਦੂਜੇ ਪਾਸੇ ਉਹ ਮੁੰਡਾ ਜਿਹਦੇ ਬਾਰੇ ਇਹਨੇ ਬੋਲਿਆ, ਹੋ ਸਕਦਾ ਵੀ ਭਾਈ ਉਹਦੇ ਵਿੱਚ ਵੀ ਕੁਝ ਨੁਕਸ ਹੋਣ, ਕਮੀਆਂ ਹੋਣ, ਘਾਟਾਂ ਹੋਣ, ਪਰ ਮੈਨੂੰ ਲੱਗਦਾ ਹੈ ਕਿ ਉਹਦਾ ਜਵਾਬ ਤਰਕ ਦਲੀਲ ਨਾਲ ਦੇਣਾ ਚਾਹੀਦਾ। ਐਦਾਂ ਕਹਿਣਾ ਜਿਵੇਂ ਕਰਨ ਔਜਲੇ ਨੇ ਕਿਹਾ, ਤੂੰ ਤਾਂ ਮੇਰੇ ਪੈਰ ਦੇ ਨਹੁੰ ਵਰਗਾ, ਮੇਰੇ ਪੈਰ ਵਰਗਾ, ਇਹ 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 ਗੱਲਾਂ ਬਹੁਤ ਛੋਟੀਆਂ ਗੱਲਾਂ ਨੇ। ਕਈ ਹੋਰ ਲੋਕ ਵੀ ਆਪਾਂ ਦੇਖੇ ਹੋਣਗੇ, ਤੁਸੀਂ ਵੀ ਦੇਖੇ ਹੋਣਗੇ, ਮੈਂ ਵੀ ਦੇਖੇ ਨੇ, ਜਿਹੜੇ ਐਦਾਂ ਦੀਆਂ ਛੋਟੀਆਂ ਗੱਲਾਂ ਕਰਦੇ ਨੇ। ਮਤਲਬ ਕਿਸੇ ਬੰਦੇ ਨੂੰ ਕਹਿਣਾ ਤੇਰੇ ਵਰਗੇ ਮੈਂ ਵੀਹ ਦੇਖੇ ਨੇ, ਤੂੰ ਸਾਡੇ ਅੱਗੇ ਚੀਜ਼ ਕੀ ਆ, ਲੰਡੀ ਬੁੱਚੀ ਤੁਸੀਂ, ਦੁੱਕੀ ਤਿੱਕੀ ਤੁਸੀਂ। ਉਹ ਭਰਾਓ, ਲੰਡੀ ਬੁੱਚੀ, ਦੁੱਕੀ ਤਿੱਕੀ, ਇਹ ਐਂ ਹੀ ਲੱਗਦਾ ਬਹੁਤ ਸਾਰੇ ਹੰਕਾਰੀ ਲੋਕਾਂ ਨੂੰ। ਜਿੰਨੇ ਲੋਕਾਂ ਦੇ ਦਿਮਾਗਾਂ 'ਚ ਹੰਕਾਰ ਤੇ ਗੁਮਾਨ ਚੜਿਆ ਹੁੰਦਾ ਨਾ, ਉਹਨਾਂ ਨੂੰ ਦੂਜੇ ਲੰਡੀ ਬੁੱਚੀ, ਦੁੱਕੀ ਤਿੱਕੀ ਐਂ ਹੀ ਲੱਗਦੇ ਹੁੰਦੇ ਨੇ। ਉਹਨਾਂ ਨੂੰ ਐਂ ਲੱਗਦਾ ਹੁੰਦਾ ਮੈਂ ਹੀ ਬੰਦਾ, ਬਾਕੀ ਤਾਂ ਐਵੇਂ ਲੰਡੀ ਬੁੱਚੀ ਤੁਰੇ ਫਿਰਦੇ ਨੇ। ਸੋ ਇਹ ਹੰਕਾਰ ਜਿੰਨੀ ਛੇਤੀ ਲਾਹ ਲਿਆ ਜਾਵੇ ਨਾ, ਓਨਾ ਹੀ ਚੰਗਾ ਹੈ। ਜਿੰਨਾ ਲੰਬਾ ਟਾਈਮ ਸਾਡੀ ਜ਼ਿੰਦਗੀ ਨਾਲ ਇਹ ਹੰਕਾਰ ਤੇ ਗੁਮਾਨ ਚੱਲਦਾ ਹੈ ਨਾ, ਉਹ ਓਨਾ ਹੀ ਨੁਕਸਾਨ ਦੂਜਿਆਂ ਦਾ ਘੱਟ, ਸਾਡਾ ਵੱਧ ਕਰਦਾ ਰਹਿੰਦਾ ਹੈ। ਜਿਵੇਂ ਕਹਿੰਦੇ ਆ, ਤੌੜੀ ਜਿੰਨਾ ਉਬਲੇਗੀ ਆਪਣੇ ਹੀ ਕੰਢੇ ਸਾੜੇਗੀ, ਉਵੇਂ ਹੀ ਹੰਕਾਰ, ਗੁਮਾਨ ਤੇ ਨਫ਼ਰਤ ਆ ਜਿਹੜੀ, ਇਹ ਸਾਡਾ ਖੁਦ ਦਾ ਹੀ ਨੁਕਸਾਨ ਕਰਦੀ ਹੈ। ਜਿੰਨਾ ਬੰਦਾ ਨਫ਼ਰਤ ਨਾਲ ਜਾਂ ਹੰਕਾਰ ਗੁਮਾਨ ਦੇ ਨਾਲ ਉਬਲਦਾ ਹੈ ਨਾ, ਓਨਾ ਹੀ ਉਹ ਆਪਦੇ ਕੰਢੇ ਆਪ ਸਾੜਦਾ ਰਹਿੰਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।